ਕਿਉਂਕਿ ਉਹ ਸਿੱਲ ਜੇਹੜੀ ਆ, ਉਹਨਾਂ ਦਾ ਜ਼ੁਬਾਨ ਦਾ ਥੋੜ੍ਹਾ ਜਿਹਾ ਟੇਸਟ ਬਦਲਦੀ ਆ। ਕਹਿੰਦੇ ਇਨਸਾਨ ਸੀਸਾ ਹੀ ਨਾ ਵੇਖੇ, ਜੇ ਸੀਸੇ 'ਚ ਉਹਦੇ ਚਿੱਤਰ ਦੀ ਜਗ੍ਹਾ ਉਹਦਾ ਚਰਿੱਤਰ ਦਿਖੇ ਨਾ। ਮੇਰਾ ਤੇ ਰੰਗ ਰੂਪ ਉਹੀ ਆ, ਮੇਰੇ ਚਿਹਰੇ ਤੇ ਝੁਰੜੀਆਂ ਨਹੀਂ ਆ ਸਕਦੀਆਂ। ਬਜ਼ੁਰਗ ਹੋਣਾ ਕੋਈ ਪਾਪ ਨਹੀਂ ਗਾ, ਕੋਈ ਸਰਾਪ ਨਹੀਂ ਗਾ, ਕਿਉਂਕਿ ਸਿੰਬਲ ਦਾ ਰੁੱਖ ਜਿੰਨਾ ਮਰਜ਼ੀ ਉੱਚਾ ਵਾ, ਉਹਨੂੰ ਮਲ੍ਹੇ ਵਰਗੇ ਬੇਰ ਨਹੀਂ ਲੱਗਦੇ, ਜਦੋਂ ਕਿ ਸਾਹਮਣੇ ਧੂੜ ਮੁਸਕਰਾ ਰਹੀ ਹੁੰਦੀ ਹੈ ਕਿ ਤੂੰ ਜਾਣ ਵਾਲਾ ਬਣ, ਤੇਰੀ ਜਗ੍ਹਾ ਨੂੰ ਮੈਂ ਆਪੇ ਹੀ ਭਰ ਲੈਣਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਤੇ ਦੋਸਤੋ, ਅੱਜ ਮੈਂ ਬੈਠਾ ਸੀ ਆਪਣੇ ਨਵੇਂ ਘਰ ਦੇ ਵਿੱਚ ਜੋ ਬਣ ਰਿਹਾ। ਮੈਂ ਕਿਹਾ ਚਲੋ ਤੁਹਾਡੇ ਨਾਲ ਕੋਈ ਸਾਂਝ ਪਾਉਂਦੇ ਆਂ, ਕੋਈ ਦੋ ਚਾਰ ਗੱਲਾਂ ਕਰਦੇ ਆਂ। ਬਹੁਤ ਦੂਰ ਤੱਕ ਸਫ਼ਰ ਤੈਅ ਕਰਨਾ ਪੈਂਦਾ, ਬਹੁਤ ਦੂਰ ਤੱਕ ਸਫ਼ਰ ਤੈਅ ਕਰਨਾ ਪੈਂਦਾ, ਬਸ ਇਹੋ ਦੇਖਣ ਲਈ ਕਿ ਉੱਥੇ ਵੀ ਕੁਝ ਨਹੀਂ। ਦੋਸਤੋ, ਇੱਕ ਕਿਸੇ ਦੀ ਕਵਿਤਾ ਵਾ ਤੇ ਉਹਦੀਆਂ ਇਹ ਲਾਈਨਾਂ, ਕਿੰਨੀ ਗਹਿਰੀ ਗੱਲ ਆ ਇਹਨਾਂ ਸ਼ਬਦਾਂ ਦੇ ਵਿੱਚ। ਤੇ ਅਸੀਂ ਕਈ ਵਾਰੀ ਜਿਸ ਚੀਜ਼ ਦੀ ਸਾਨੂੰ ਲੋੜ ਹੀ ਨਹੀਂ ਹੁੰਦੀ, ਜਿਸ ਰਾਹ ਅਸੀਂ ਜਾਣਾ ਹੀ ਨਹੀਂ ਹੁੰਦਾ, ਅਸੀਂ ਉਸ ਰਾਹ ਵੀ ਪੈ ਜਾਂਦੇ ਆਂ, ਇਹੋ ਦੇਖਣ ਲਈ ਵੀ ਉੱਥੇ ਕੀ ਆ। ਹੁੰਦਾ ਉੱਥੇ ਕੁਝ ਵੀ ਨਹੀਂ। ਤੇ ਸਾਡੀ ਜਿਹੜੀ ਫਿਤਰਤ ਆ, ਜਿਸ ਤਰ੍ਹਾਂ ਅਸੀਂ ਕਹਾਵਤ ਬਣਾਈ ਹੈ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਆ, ਤੇ ਪੱਥਰ ਚੱਟ ਕੇ, ਜਿਸ ਤਰ੍ਹਾਂ ਸ਼ਿਵ ਕਹਿੰਦਾ ਕਿ ਲੂਣੀ ਸਿੱਲ ਚੱਟ ਕੇ ਹਿਰਨਾਂ ਨੂੰ, ਗਾਵਾਂ ਨੂੰ ਸਿਰਫ ਇਹੋ ਮਾਨਸਿਕ ਤਸੱਲੀ ਹੁੰਦੀ ਆ ਕਿ ਅਸੀਂ ਕੁਝ ਖਾ ਲਿਆ, ਕਿਉਂਕਿ ਉਹ ਸਿੱਲ ਜਿਹੜੀ ਆ, ਉਹਨਾਂ ਦਾ ਜ਼ੁਬਾਨ ਦਾ ਥੋੜ੍ਹਾ ਜਿਹਾ ਟੇਸਟ ਬਦਲਦੀ ਆ। ਅਦਰਵਾਈਜ਼ ਜੰਗਲ 'ਚ ਬੀਆਬਾਨ ਭੁੱਖੇ ਹੀ ਭਟਕਦੇ ਰਹਿੰਦੇ ਆ। ਇਨਸਾਨ ਵੀ ਅਲੂਣੀ ਸਿੱਲ ਚੱਟਦਾ ਕਿ ਇੱਥੇ ਵੀ ਦੇਖਾਂ ਕੀ ਆ, ਇੱਥੇ ਵੀ ਦੇਖ ਲਾਂ ਕੀ ਆ, ਪਰ ਉਹਦਾ ਇਹ ਦੇਖਣਾ, ਉਹ ਦੇਖਣਾ ਤੇ ਕੁਝ ਵੀ ਹਾਸਲ ਨਾ ਹੋਣਾ। ਇਹ ਲੂਣੀ ਸਿੱਲ ਆ ਜਿਹਨੂੰ ਚੱਟ ਕੇ ਤੇ ਮਾਨਸਿਕ ਤਸੱਲੀ ਮਿਲਦੀ ਹੈ ਕਿ ਮੈਂ ਕੁਝ ਖਾ ਲਿਆ, ਕਿਉਂਕਿ ਬ੍ਰੇਨ ਨੂੰ ਇੱਕ ਸੁਨੇਹਾ ਪਹੁੰਚਦਾ ਜਦੋਂ ਜ਼ੁਬਾਨ ਪੱਥਰ ਨੂੰ ਲੱਗਦੀ ਆ ਵੀ ਤੂੰ ਕੁਝ ਖਾਣ ਲੱਗਾ, ਤੇ ਉਹ ਆਪਣੇ ਕੈਮੀਕਲ ਰਿਲੀਜ਼ ਕਰ ਦਿੰਦਾ, ਥੋੜ੍ਹੀ ਦੇਰ ਦੀ ਖੁਸ਼ੀ। ਬਸ ਇਹੀ ਸਾਡੀ ਜ਼ਿੰਦਗੀ ਦਾ ਹਾਸਲ ਆ। ਅਸੀਂ ਬਹੁਤ ਦੂਰ ਤੱਕ ਨਿਕਲ ਜਾਂਦੇ ਆਂ ਇਹੋ ਵੇਖਣ ਲਈ ਕਿ ਉੱਥੇ ਕੁਝ ਵੀ ਨਹੀਂ। ਜ਼ਿੰਦਗੀ ਛੋਟੀ ਤੇ ਭਰਮ ਭੁਲੇਖੇ ਵੱਡੇ, ਤੇ ਵੱਡੇ ਭਰਮ ਭੁਲੇਖਿਆਂ 'ਚ ਛੋਟੀ ਜਿਹੀ ਜ਼ਿੰਦਗੀ ਇੱਕ ਚੁਟਕੀ ਵਾਂਗੂ ਬੀਤ ਜਾਂਦੀ ਹੈ।
ਤੇ ਕਦੀ ਅਸੀਂ اپنی اس ਜ਼ਿੰਦਗੀ ਦੀ ਰਾਹ 'ਚ ਬਹਿ ਕੇ ਜਦੋਂ ਹੌਕਾ ਭਰਦੇ ਹਾਂ ਤੇ ਆਪਣੇ ਅਤੀਤ ਵੱਲ ਝਾਤੀ ਮਾਰਦੇ ਹਾਂ ਤੇ ਸਾਨੂੰ ਲੱਗਦਾ ਸਾਲ ਬਹੁਤ ਛੋਟੇ ਹੋ ਗਏ। ਕਦੀ ਸਾਨੂੰ ਲੱਗਦਾ ਸੀ ਸਮਾਂ ਮੁੱਕਣ 'ਚ ਹੀ ਨਹੀਂ ਆਉਂਦਾ, ਤੇ ਕਦੀ ਲੱਗਦਾ ਕਿ ਇੰਨੇ ਸਾਲ ਬੀਤ ਗਏ, ਇਹ ਕੀ ਹੋਇਆ, ਇੰਨੇ ਸਾਲ ਛੋਟੇ ਸੀ, ਸਾਨੂੰ ਪਤਾ ਹੀ ਨਹੀਂ ਲੱਗਾ, ਸਮਾਂ ਇੰਨੀ ਤੇਜ਼ ਨਿਕਲਦਾ ਸੀ। ਅਸੀਂ ਹਰ ਟਾਈਮ ਭਰਮ 'ਚ ਰਹਿੰਦੇ ਹਾਂ, ਨਾ ਸਮਾਂ ਤੇਜ਼ੀ 'ਚ ਨਿਕਲਿਆ, ਨਾ ਸਾਲ ਤੇਜ਼ੀ ਨਾਲ ਬੀਤੇ। ਬਸ ਸਾਡੇ ਭਰਮ ਸਾਨੂੰ ਉਲਝਾਈ ਰੱਖਦੇ ਆ। ਕਹਿੰਦੇ ਇਨਸਾਨ ਸੀਸਾ ਹੀ ਨਾ ਵੇਖੇ, ਜੇ ਸੀਸੇ 'ਚ ਉਹਦੇ ਚਿੱਤਰ ਦੀ ਜਗ੍ਹਾ ਉਹਦਾ ਚਰਿੱਤਰ ਦਿਖੇ ਨਾ, ਤੇ ਉਹ ਕਦੀ ਸੀਸਾ ਨਾ ਦੇਖੇ, ਸੀਸੇ ਤੋਂ ਕੋਹਾਂ ਦੂਰ ਨੱਠ ਜਾਵੇ। ਇੱਕ ਵਾਰੀ ਮੈਂ ਕਹਾਣੀ ਵੀ ਲਿਖੀ ਸੀ, ਤੇ ਇਸ ਚੀਜ਼ ਤੇ ਆਧਾਰਿਤ ਸੀ ਕਿ ਜਿਉਂ ਜਿਉਂ ਉਮਰ ਢਲਦੀ ਜਾਂਦੀ ਹੈ ਇੱਕ ਲੇਡੀਜ਼ ਦੀ, ਤੇ ਉਹ ਸੀਸੇ ਬਦਲੀ ਜਾਂਦੀ ਹੈ, ਤੇ ਉਹਨੂੰ ਲੱਗਦਾ ਕਿ ਮੇਰਾ ਤੇ ਰੰਗ ਰੂਪ ਉਹੀ ਆ, ਮੇਰੇ ਚਿਹਰੇ ਤੇ ਝੁਰੜੀਆਂ ਨਹੀਂ ਆ ਸਕਦੀਆਂ, ਸੀਸੇ ਬਣਾਉਣ ਵਾਲਿਆਂ ਦੀ ਗਲਤੀ ਆ। ਤੇ ਐਂਡ ਤੇ ਬਾਕੀ ਉਹ ਕਈ ਸਾਰੇ ਸੀਸੇ ਤੋੜਦੀ ਆ ਤੇ ਫਿਰ ਜਾ ਕੇ ਸੱਚ ਦੇ ਸਾਹਮਣੇ ਹੁੰਦੀ ਆ ਕਿ ਨਹੀਂ, ਢਲਦੀ ਉਮਰ ਬੜਾ ਕੁਝ ਬਦਲ ਦਿੰਦੀ ਇਨਸਾਨ ਦਾ। ਕਿਸੇ ਨੇ ਕਿਸੇ ਬਜ਼ੁਰਗ ਨੂੰ ਪੁੱਛਿਆ ਸੀ ਕਿ ਤੁਸੀਂ ਬਜ਼ੁਰਗ ਹੋ ਗਏ ਜੇ, ਤੇ ਉਹਨੇ ਕਿਹਾ ਮੈਂ ਕਰਮਾਂ ਵਾਲਾ, ਕਿਉਂਕਿ ਉਮਰ ਭੋਗੀ ਆ ਤੇ ਬਜ਼ੁਰਗ ਹੋਇਆ ਨਾ। ਬਹੁਤ ਸਾਰੇ ਤਾਂ ਇਨਸਾਨ ਇਹੋ ਹੀ ਆ ਜਿਹੜੇ ਜ਼ਿੰਦਗੀ ਦੀ ਰਾਹ 'ਚ ਭਰ ਉਮਰ 'ਚ ਸਿਖਰ ਦੁਪਹਿਰੇ ਹੀ ਚਲੇ ਜਾਂਦੇ ਆ। ਉਹਨਾਂ ਦਾ ਕੀ, ਉਹਨਾਂ ਉਮਰ ਹੀ ਨਹੀਂ ਭੋਗਦੇ। ਬਜ਼ੁਰਗ ਹੋਣਾ ਕੋਈ ਪਾਪ ਨਹੀਂ ਗਾ, ਕੋਈ ਸਰਾਪ ਨਹੀਂ ਗਾ, ਬੜੀ ਸੋਹਣੀ ਗੱਲ ਆ, ਬੜੀ ਕੁਦਰਤ ਦੀ ਦਾਤ ਆ ਬਜ਼ੁਰਗ ਹੋਣਾ। ਕਿਉਂਕਿ ਅਸੀਂ ਉਮਰ ਦੇ ਹਰ ਪਲ ਨੂੰ, ਹਰ ਲਮਹੇ ਨੂੰ ਮਾਣਿਆ, ਜੀਆ। ਹਾਂ, ਜ਼ਿੰਦਗੀ ਨੂੰ ਮਾਣਿਆ ਹੋਵੇ, ਘਸੀਟਿਆ ਨਾ ਹੋਵੇ, ਇਸ ਰਾਹ ਤੇ ਤੁਰੇ ਹੋਈਏ, ਪੈਰਾਂ ਨੂੰ ਧੂ ਕੇ ਨਾ ਤੁਰੇ ਹੋਈਏ। ਕੁਝ ਕਰਦੇ ਜਾਓ, ਹਰ ਸਵੇਰ ਨੂੰ ਸਲਾਮ ਕਰੋ ਉੱਠ ਕੇ, ਕਿਉਂਕਿ ਹਰ ਨਵੀਂ ਸਵੇਰ ਸਾਨੂੰ ਨਵੀਂ ਊਰਜਾ ਦਿੰਦੀ ਆ ਤੇ ਨਵਾਂ ਉਤਸ਼ਾਹ ਦਿੰਦੀ ਆ, ਨਵੀਂ ਤਰੰਗ ਦਿੰਦੀ ਆ, ਨਵੀਂ ਉਮੰਗ ਦਿੰਦੀ ਆ। ਸਿਰਫ ਸਾਨੂੰ ਇੱਕ ਅੰਗੜਾਈ ਭਰ ਕੇ, ਅੱਖਾਂ ਖੋਲ੍ਹ ਕੇ ਕੁਦਰਤ ਨੂੰ ਦੇਖਣਾ, ਉਹਨੂੰ ਮਹਿਸੂਸ ਕਰਨਾ ਹੁੰਦਾ। ਕੁਦਰਤ ਸਾਡੇ ਆਲੇ ਦੁਆਲੇ ਹੀ ਧੜਕਦੀ ਆ। ਦੋਸਤੋ, ਜਦੋਂ ਸਾਡੇ ਹਿਰਦੇ 'ਚ ਪਿਆਰ ਹੁੰਦਾ ਨਾ, ਸੱਚੀ ਭਾਵਨਾ ਹੁੰਦੀ ਆ, ਸੁੱਚੀ ਉਡੀਕ ਹੁੰਦੀ ਆ, ਪਾਕ ਪਕੀਜ਼ ਰੀਝ ਹੁੰਦੀ ਆ, ਪਿਆਸੀ ਦੀਦ ਹੁੰਦੀ ਆ, تے فیر ਸਾਡਾ پیار آ جیہڑا، اوہ کویتا ہو جاندا۔ تے ਸਾਡੀ کویتا جیہڑی، اوہ ਪਿਆਰ ਦੀ ਮਦਈ ਬਣ ਜਾਂਦੀ اے۔ کویتا ਦੇ ਬੋਲ ਆ، اوہناں چوں ਪਿਆਰ ਨਜ਼ਰ ਆਉਣ ਲੱਗ ਜਾਂਦਾ। کویتا ਕੋਈ ਜ਼ਬਰਦਸਤੀ ਦਾ ਸੌਦਾ ਨਹੀਂ ਹੁੰਦੀ। کویتا ਵਹਿੰਦਾ ਵਹਿਣ ਹੁੰਦੀ ਐ। ਇਸ ਕਰਕੇ ਸਾਡੀ ਜ਼ਿੰਦਗੀ ਆ ਜੇਹੜੀ, ਉਹਦੇ 'ਚ ਬਹੁਤ ਘੱਟ ਲਮਹੇ ਆਉਂਦੇ ਆ ਜਿਹੜੇ ਕਵਿਤਾ ਵਰਗੇ ਹੁੰਦੇ ਆ। ਤੇ ਸਾਡੀ ਉਹ ਜਿਹੜੇ ਚੰਦ ਲਮਹੇ ਹੁੰਦੇ ਆ ਨਾ, ਕਵਿਤਾ ਬਣਦੇ ਆ। ਉਹ ਕਵਿਤਾ ਕਿਸੇ ਬੱਚੇ ਵਾਂਗੂੰ ਜਿਹੜਾ ਕਿਸੇ ਬਜ਼ੁਰਗ ਨੂੰ ਉਂਗਲੀ ਲਾ ਕੇ ਰਾਹ ਦਿਖਾਉਂਦਾ, ਰਾਹ ਰਸਤਾ ਟਪਾਉਂਦਾ ਵਾ ਜਾਂ ਉਹਦੇ ਨਾਲ ਚੱਲਦਾ ਵਾ ਉਂਗਲ ਫੜ ਕੇ ਤੇ ਛੋਟੇ ਛੋਟੇ ਸਵਾਲ ਪੁੱਛਦਾ। ਕਵਿਤਾ ਵੀ ਸਾਡੀ ਪ੍ਰੌੜਤਾ ਦੀ ਉਂਗਲ ਲੱਗ ਕੇ ਸਾਡੇ ਜ਼ਿੰਦਗੀ ਦੇ ਜਿਹੜੇ ਅਹਿਸਾਸ ਆ, ਉਹਨਾਂ ਦੇ ਛੋਟੇ ਛੋਟੇ ਸਵਾਲ ਕਰਦੀ ਐ ਤੇ ਸਾਡੇ ਨਾਲ ਤੁਰਦੀ ਐ। ਬੜੀ ਮਾਸੂਮ ਆ ਕਵਿਤਾ ਸਾਡੀ। ਉਦੋਂ ਲਿਖੀ ਗਈ ਹੋਵੇ ਜਦੋਂ ਸਾਡੇ ਅੰਦਰ ਪਿਆਰ ਹੋਵੇ, ਉਦੋਂ ਨਾ ਲਿਖੀ ਗਈ ਹੋਵੇ ਜਦੋਂ ਅਸੀਂ ਕਿਸੇ ਨਾਲ ਧੱਕਾ ਕਰਕੇ ਤੇ ਜ਼ਬਰਦਸਤੀ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਹੋਵੇ। ਕਿਉਂਕਿ ਸਿੰਬਲ ਦਾ ਰੁੱਖ ਜਿੰਨਾ ਮਰਜ਼ੀ ਉੱਚਾ ਵਾ, ਉਹਨੂੰ ਮਲ੍ਹੇ ਵਰਗੇ ਬੇਰ ਨਹੀਂ ਲੱਗਦੇ। ਮਲ੍ਹਾ ਬਹੁਤ ਛੋਟਾ ਵਾ ਪਰ ਬਹੁਤ ਮਿੱਠਾ ਵਾ। ਸਿੰਬਲ ਬਹੁਤ ਉੱਚਾ ਵਾ ਪਰ ਫਿਰ ਵੀ ਰੁੱਖਾ ਵਾ। ਗੁਰੂ ਨਾਨਕ ਸਾਹਿਬ ਵੀ ਕਹਿੰਦੇ, "ਸਿੰਬਲ ਰੁੱਖ ਸਰਾਇ ਰਾਤ ਦੀਰਘ ਅਚਮੁੱਤ, ਜੇ ਕੋਈ ਆਏ ਆਸ ਕਰ ਜਾਏ ਨਿਰਾਸੀ ਚਿੱਤ। ਫਲ ਫਿੱਕੇ ਫੁੱਲ ਬਕਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ।" ਸਾਡੀ ਨਿਮਰਤਾ ਨੂੰ ਜਿਹੜਾ ਫਲ ਲੱਗਦਾ ਵਾ, ਉਹ ਸਾਡੇ ਹੰਕਾਰ ਨੂੰ ਕਦੀ ਵੀ ਨਹੀਂ ਲੱਗਦਾ। ਇਹਤੋਂ ਪਿਆਰੀ ਮਿਸਾਲ ਤੇ ਕਵਿਤਾ ਦੀ ਗੁਰੂ ਨਾਨਕ ਸਾਹਿਬ ਨੇ ਜਿਹੜੀ ਦਿੱਤੀ ਐ, ਕੋਈ ਦੇ ਹੀ ਨਹੀਂ ਸਕਦਾ। ਔਰ ਕਵਿਤਾ ਜਿਹੜੀ ਸੀ ਗੁਰੂ ਸਾਹਿਬ ਦੇ ਅੰਦਰ ਦਰਿਆ ਵਾਂਗੂੰ ਵਹਿੰਦੀ ਸੀ, ਕਵਿਤਾ ਦੇ ਸਮੁੰਦਰ ਸੀ। ਦੋਸਤੋ, ਤੁਹਾਡਾ ਪਿਆਰ ਕਵਿਤਾ ਬਣੇ, ਮੈਂ ਇਹੋ ਦੁਆ ਕਰਦਾ। ਸਾਨੂੰ ਨਾ ਬਹੁਤ ਸਾਰਾ ਵਹਿਮ ਰਹਿੰਦਾ ਕਿ ਅਸੀਂ ਨਾ ਹੋਏ ਤੇ ਪਤਾ ਨਹੀਂ ਕੀ ਹੋ ਜਾਣਾ, ਪਰ ਕੁਦਰਤ ਬੜੀ ਸਮਰੱਥ ਆ, ਉਹ ਹਰ ਗੈਪ ਨੂੰ ਭਰ ਦਿੰਦੀ, ਹਰ ਜਗ੍ਹਾ ਨੂੰ ਭਰ ਦਿੰਦੀ, ਹਰ ਖੱਪੇ ਨੂੰ ਭਰ ਦਿੰਦੀ, ਹਰ ਖਲਾ ਨੂੰ ਭਰ ਦਿੰਦੀ। ਜਿੱਥੇ ਤੁਸੀਂ ਬੈਠਦੇ ਸੀ, ਉੱਥੇ ਕੋਈ ਨਾ ਬੈਠੂਗਾ ਤੇ ਉੱਥੇ ਧੂੜ ਬਹਿ ਜੂਗੀ, ਘੱਟਾ ਬਹਿ ਜੂਗਾ, ਮਿੱਟੀ ਬਹਿ ਜੂਗੀ ਆ ਕੇ, ਪਰ ਬੈਠੂਗੀ ਜ਼ਰੂਰ। ਤੁਸੀਂ ਲੱਖ ਪਰਦੇ ਤਾਣੇ ਹੋਣ, ਲੱਖ ਲਪੇਟੀਆਂ ਹੋਣ ਚੀਜ਼ਾਂ, ਧੂੜ ਕਿਹੜੇ ਰਸਤੇ ਥਾਣੀ ਆਉਂਦੀ ਆ, ਉਹ ਆਪਣਾ ਰਸਤਾ ਨਹੀਂ ਦੱਸਦੀ, ਉਹ ਬਹਿ ਜਾਂਦੀ ਆ। ਇੱਕ ਮਿਸਾਲ ਆ ਇਹ ਕਿਸੇ ਨੇ ਦਿੱਤੀ ਐ ਜ਼ਿੰਦਗੀ ਦੀ ਕਿ ਤੁਹਾਡੇ ਤੋਂ ਬਿਨਾਂ ਵੀ ਬਹੁਤ ਕੁਝ ਹੁੰਦਾ, ਖਾਲੀ ਕੁਝ ਨਹੀਂ ਰਹਿੰਦਾ। ਇਹ ਸੰਸਾਰ ਖਾਲੀ ਨਹੀਂ ਰਹਿੰਦਾ, ਇਹ ਘਰ ਖਾਲੀ ਨਹੀਂ ਰਹਿੰਦੇ, ਰਾਹਾਂ ਖਾਲੀ ਨਹੀਂ ਰਹਿੰਦੀਆਂ।
ਇਹਨਾਂ ਤੇ ਕੋਈ ਨਾ ਕੋਈ ਆ ਹੀ ਜਾਂਦਾ। ਹਾਂ, ਜਿੰਨਾ ਚਿਰ ਅਸੀਂ ਆਂ, ਸਾਡਾ ਕੀ ਮੰਤਵ ਸੀ, ਅਸੀਂ ਇਸ ਸਟੇਜ ਤੇ ਆਪਣਾ ਕਿਰਦਾਰ ਕਿਸ ਤਰ੍ਹਾਂ ਦਾ ਨਿਭਾਇਆ, ਜਿਹਨੂੰ ਜ਼ਿੰਦਗੀ ਕਹਿੰਦੇ ਆ। ਅਸੀਂ ਇਹੋ ਵੇਖਣਾ ਹੁੰਦਾ ਕਿੰਨੇ ਕੁ ਸਫਲ ਹੋਏ। ਇੱਕ 'ਚ ਹੌਕਾ ਇਹੋ ਹੀ ਹੁੰਦਾ ਵੀ ਹੁਣ ਮੇਰੇ ਤੋਂ ਬਿਨਾਂ ਕੀ ਹੋਊਗਾ, ਇਹ ਜਗ੍ਹਾ ਕਿਸ ਤਰ੍ਹਾਂ ਭਰੂਗੀ, ਜਦੋਂ ਕਿ ਸਾਹਮਣੇ ਧੂੜ ਮੁਸਕਰਾ ਰਹੀ ਹੁੰਦੀ ਹੈ ਕਿ ਤੂੰ ਜਾਣ ਵਾਲਾ ਬਣ, ਤੇਰੀ ਜਗ੍ਹਾ ਨੂੰ ਮੈਂ ਆਪੇ ਹੀ ਭਰ ਲੈਣਾ। ਜਿੱਥੇ ਜਿੱਥੇ ਵੀ ਤੁਸੀਂ ਵੱਸਦੇ ਜੇ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।